ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਹਰਿੰਦਰ ਸਿੰਘ ਰੂਪ ਦੁਆਰਾ ਰਚਿਤ ਨਿਬੰਧ ਚਿੱਤਰਕਲਾ ਦੀ ਸਮਰੱਥਾ ਬਾਰੇ ਵਿਚਾਰ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਹਰਿੰਦਰ ਸਿੰਘ ਰੂਪ ਦਾ ਜਨਮ ਸੰਨ 1907 ਈਸਵੀ ਦੇ ਵਿੱਚ ਪਿੰਡ ਬੁਰਜ ਗਿਆਨੀਆਂ, ਅੰਮ੍ਰਿਤਸਰ ਵਿਖੇ ਸਰਦਾਰ ਗੁਰਬਖਸ਼ ਸਿੰਘ ਦੇ ਘਰ ਹੋਇਆ, ਜੋ ਉਸ ਵੇਲੇ ਬੈਰਿਸਟਰ ਸਨ। ਇਹਨਾਂ ਨੇ ਸਿੱਖਿਆ ਵਿਧੀਵਤ ਰੂਪ ਦੇ ਵਿੱਚ ਸਕੂਲੀ ਗਿਆਨ ਭਾਵੇਂ ਹਾਸਿਲ ਨਹੀਂ ਕੀਤਾ, ਪਰ ਘਰ ਦੇ ਵਿੱਚ ਜੋ ਮਾਹੌਲ ਸੀ ਅਧਿਐਨ ਦਾ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਹਿ ਸਕਦੇ ਹਾਂ ਕਿ ਜੋ ਇਹ ਸਾਹਿਤਕ ਚੇਟਕ ਜੋ ਹੈ ਇਹਨਾਂ ਨੂੰ ਵਿਰਸੇ ਦੇ ਵਿੱਚ ਪ੍ਰਾਪਤ ਹੋਇਆ ਸੀ ਔਰ ਬਚਪਨ ਤੋਂ ਹੀ ਇਹਨਾਂ ਨੇ ਜੋ ਹੈ ਬੜੇ ਤੀਖਣ ਬੁੱਧੀ ਬਾਲਕ ਹੋਣ ਸਦਕਾ ਪੰਜਾਬੀ, ਉਰਦੂ, ਹਿੰਦੀ, ਫਾਰਸੀ ਤੇ ਅੰਗਰੇਜ਼ੀ ਆਦਿ ਭਾਸ਼ਾਵਾਂ ਦਾ ਗਿਆਨ ਘਰੋਗੀ ਮਾਹੌਲ ਚੋਂ ਹੀ ਗ੍ਰਹਿਣ ਕੀਤਾ ਤੇ ਬਹੁਤ ਸਾਰੇ ਸਾਹਿਤ ਦਾ ਅਧਿਐਨ ਕੀਤਾ ਤੇ ਇਸ ਤਰ੍ਹਾਂ ਕਿੱਤਾ ਜੋ ਹੈ ਇਹਨਾਂ ਨੇ ਸਾਹਿਤਕਾਰੀ ਦੇ ਨਾਲ ਨਾਲ ਚਿੱਤਰਕਾਰੀ, ਨੱਕਾਸ਼ੀ ਤੇ ਮੋਹਰਾਕਸ਼ੀ, ਜੋ ਚਿੱਤਰਕਾਰੀ ਦੀਆਂ ਵੱਖ-ਵੱਖ ਟੈਕਨੀਕਾਂ ਹਨ, ਨੂੰ ਅਪਣਾਇਆ ਔਰ ਆਪਣੇ ਚਿੱਤਰਕਾਰੀ ਦੇ ਪ੍ਰਤੀ ਜੋ ਅਨੁਭਵ ਸੀ, ਜੋ ਤਜਰਬਾ ਸੀ ਜ਼ਿੰਦਗੀ ਦਾ, ਜੋ ਉਹਨਾਂ ਦੀ ਲਗਨ ਸੀ, ਜੋ ਚੇਟਕ ਸੀ, ਉਸ ਨੂੰ ਆਪਣੀਆਂ ਸਾਹਿਤਕ ਪੁਸਤਕਾਂ ਦੇ ਵਿੱਚ ਬਾਖੂਬੀ ਬਿਆਨਿਆ। ਸਨਮਾਨ ਜੋ ਹੈ ਭਾਵੇਂ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਕਿਸੇ ਸਾਹਿਤਕ ਅਦਾਰੇ ਵੱਲੋਂ ਨਹੀਂ ਦਿੱਤਾ ਗਿਆ, ਪਰ ਫਿਰ ਵੀ ਸਭ ਤੋਂ ਵੱਡਾ ਸਨਮਾਨ ਜੋ ਹੈ ਕਿਸੇ ਦੇ ਲੇਖਕ ਦੇ ਲਈ ਉਸ ਦਾ ਪਾਠਕਾਂ ਦੇ ਵਿੱਚ ਸਰਾਹਿਆ ਜਾਣਾ, ਉਸ ਦੀ ਮਕਬੂਲੀਅਤ ਪਾਠਕਾਂ ਦੇ ਵਿੱਚ, ਦਿਲਾਂ ਵਿੱਚ ਜੋ ਸਥਾਨ ਹੈ, ਉਹ ਕਿਸੇ ਲੇਖਕ ਦੇ ਲਈ ਬਹੁਤ ਵੱਡਾ ਸਨਮਾਨ ਹੁੰਦਾ ਹੈ। ਮੌਤ ਇਹਨਾਂ ਦੀ 1954 ਈਸਵੀ ਦੇ ਵਿੱਚ ਹੋਈ ਦੱਸੀ ਜਾਂਦੀ ਹੈ, ਜੋ ਕਿ ਇਹਨਾਂ ਦੀ ਬੇਹੱਦ ਦਰਦਨਾਕ ਮੌਤ ਸੀ। ਦੁਖਾਂਤਕ ਹਾਦਸਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵਾਪਰਿਆ ਔਰ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਔਰ ਉਹ ਵੀ ਆਪਣੇ ਹੀ ਕੁਣਬੇ ਦੇ ਦੁਆਰਾ। ਇਸ ਤਰ੍ਹਾਂ ਪੰਜਾਬੀ ਸਾਹਿਤ ਦਾ ਇੱਕ ਬੇਹੱਦ ਜਹੀਨ ਲੇਖਕ ਜੋ ਸੀ, ਅੰਤ 1954 ਈਸਵੀ ਦੇ ਵਿੱਚ ਆਪਣਿਆਂ ਹੱਥੋਂ ਹੀ ਮੌਤ ਦੇ ਘਾਟ ਉਤਾਰਿਆ ਗਿਆ। ਰਚਨਾਵਾਂ ਜੋ ਹਨ ਹਰਿੰਦਰ ਸਿੰਘ ਰੂਪ ਦੀਆਂ, ਇਹਨਾਂ ਨੇ ਕਵਿਤਾ ਵੀ ਲਿਖੀ, ਵਾਰਤਕ ਵੀ, ਆਲੋਚਨਾ ਪੁਸਤਕਾਂ ਵੀ ਇਹਨਾਂ ਦੀਆਂ ਛਪੀਆਂ ਤੇ ਖਾਸ ਕਰਕੇ ਸਭ ਤੋਂ ਵੱਡੀ ਇਹਨਾਂ ਦੀ ਜੋ ਪ੍ਰਾਪਤੀ ਸੀ ਉਹ ਸੀ ਵਾਰਾਂ। ਪੰਜਾਬੀ ਸਾਹਿਤ ਦੇ ਵਿੱਚ ਸਭ ਤੋਂ ਵਧੀਕ ਵਾਰਾਂ ਲਿਖਣ ਵਾਲਾ ਜੇਕਰ ਕੋਈ ਲੇਖਕ ਹੈ ਤਾਂ ਉਹ ਹਰਿੰਦਰ ਸਿੰਘ ਰੂਪ ਦਾ ਨਾਮ ਹੈ। ਇਹਨਾਂ ਨੇ ਕਾਵਿ ਸੰਗ੍ਰਹਿ ਨਵੇਂ ਪੰਧ ਡੂੰਘੇ ਵਹਿਣ ਅਤੇ ਰੂਪ ਰੇਖਾ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪਾਏ। ਵਾਰਤਕ ਖੇਤਰ ਦੇ ਵਿੱਚ ਇਹਨਾਂ ਨੇ ਚੁੰਝਾਂ ਪਹੁੰਚੇ, ਰੂਪ ਰੰਗ, ਸਿੱਖ ਤੇ ਸਿੱਖੀ ਤੇ ਰੂਪ ਰੀਝਾਂ ਪੁਸਤਕਾਂ ਦੀ ਸਿਰਜਣਾ ਕੀਤੀ। ਭਾਵ ਜੇਕਰ ਅਸੀਂ ਹਰਿੰਦਰ ਸਿੰਘ ਰੂਪ ਦੀਆਂ ਰਚਨਾਵਾਂ ਦੀ ਪਛਾਣ ਕਰਨੀ ਹੋਵੇ ਤੇ ਰੂਪ ਸ਼ਬਦ ਜੋ ਹੈ ਉਹਨਾਂ ਦੀਆਂ ਕਾਫੀ ਰਚਨਾਵਾਂ ਦੇ ਵਿੱਚ ਸ਼ਾਮਿਲ ਹੈ, ਜਿਵੇਂ ਰੂਪ ਰੇਖਾ, ਰੂਪ ਰੰਗ, ਰੂਪ ਰੀਝਾਂ। ਪੰਜਾਬ ਦੀ ਵਾਰ, ਲੋਕ ਵਾਰਾਂ, ਮਨੁੱਖ ਦੀ ਵਾਰ, ਹਿਮਾਲਾ ਦੀ ਵਾਰ, ਸ਼ਾਨਾਂ ਮੇਰੇ ਪੰਜਾਬ ਦੀਆਂ, ਸੰਨ 47 ਦੀ ਵਾਰ, ਲੋਕ ਦਰਦੀਆਂ ਦੀ ਵਾਰ ਤੇ ਅਨੋਖੀ ਵਾਰ ਜੋ ਹੈ ਵਾਰ ਸਾਹਿਤ ਦੇ ਵਿੱਚ ਇਹਨਾਂ ਦੀਆਂ ਪੁਸਤਕਾਂ ਹਨ, ਜਿਨ੍ਹਾਂ ਦੇ ਵਿੱਚੋਂ ਇਹਨਾਂ ਦੀ ਸਭ ਤੋਂ ਮਕਬੂਲ ਵਾਰ ਹੋਈ ਹੈ ਉਹ ਹੈ ਮਨੁੱਖ ਦੀ ਵਾਰ, ਸਭ ਤੋਂ ਚਰਚਿਤ ਵਾਰ ਰਹੀ ਹੈ। ਆਲੋਚਨਾ ਦੇ ਖੇਤਰ ਦੇ ਵਿੱਚ ਇਹਨਾਂ ਨੇ ਭਾਈ ਗੁਰਦਾਸ ਤੇ ਲਾਲਾ ਧਨੀ ਰਾਮ ਚਾਤ੍ਰਿਕ ਦੇ ਜੀਵਨ ਤੇ ਕਵਿਤਾ ਦੇ ਬਾਰੇ ਆਪਣੀ ਆਲੋਚਨਾਤਮਕ ਦ੍ਰਿਸ਼ਟੀ ਦੁਆਰਾ ਲਿਖਿਆ ਤੇ ਇਹਨਾਂ ਦੀਆਂ ਕੁਝ ਅਣਛਪੀਆਂ ਪੁਸਤਕਾਂ ਵੀ ਜੋ ਪੰਜਾਬੀ ਚਿੱਤਰਕਲਾ ਤੇ ਗੁਰੂ ਨਾਨਕ ਦੇ ਬਾਰੇ ਸਨ। ਔਰ ਜੋ ਹਥਲਾ ਨਿਬੰਧ ਹੈ ਚਿੱਤਰਕਲਾ ਦੀ ਸਮਰੱਥਾ, ਇਹ ਹਰਿੰਦਰ ਸਿੰਘ ਰੂਪ ਦੀ ਅਣਛਪੀ ਪੁਸਤਕ ਜੋ ਸੀ ਪੰਜਾਬੀ ਚਿੱਤਰਕਲਾ ਦੇ ਵਿੱਚ ਦਰਜ ਹੈ। ਚਿੱਤਰਕਲਾ ਦੀ ਸਮਰੱਥਾ ਨਿਬੰਧ ਦਾ ਵਿਸ਼ਾ ਵਸਤੂ ਜੋ ਹੈ, ਇਸ ਦੇ ਵਿੱਚ ਹਰਿੰਦਰ ਸਿੰਘ ਰੂਪ ਨੇ ਚਿੱਤਰਕਲਾ ਨੂੰ ਜਾਂ ਚਿੱਤਰਕਾਰੀ ਨੂੰ ਜੋ ਹੈ ਇੱਕ ਕੁਦਰਤੀ ਵਰਤਾਰਾ ਕਿਹਾ ਹੈ। ਇੱਕ ਅਜਿਹੀ ਸ਼ਕਤੀ ਕਲਾ ਦੇ ਵਿੱਚ ਉਸਨੇ ਦਰਸਾਈ ਹੈ ਜੋ ਮਨੁੱਖ ਦੀ ਰਹਿਨੁਮਾਈ ਕਰਦੀ ਹੈ, ਜੋ ਮਨੁੱਖ ਦੀ ਜ਼ਿੰਦਗੀ ਦੇ ਸੁਹਜ ਨੂੰ ਪ੍ਰਗਟਾਉਂਦੀ ਹੈ। ਵੈਸੇ ਹਰਿੰਦਰ ਸਿੰਘ ਰੂਪ ਜੋ ਸਨ, ਇਹ ਸ਼ਿਕਾਰ ਖੇਡਣ ਦੇ ਵੀ ਬੜੇ ਸ਼ੌਕੀਨ ਸਨ ਔਰ ਪਸ਼ੂ ਪੰਛੀਆਂ ਬਾਰੇ ਵੀ ਇਹਨਾਂ ਨੇ ਆਪਣੀ ਇਸੇ ਰੁਚੀ ਅਧੀਨ ਜੋ ਹਨ ਪੁਸਤਕਾਂ ਲਿਖੀਆਂ ਹਨ, ਜਿਨ੍ਹਾਂ ਦੇ ਵਿੱਚੋਂ ਚੁੰਝਾਂ ਪਹੁੰਚੇ ਪੁਸਤਕ ਜੋ ਹੈ ਉਹ ਕਾਫੀ ਸਰਾਹੀ ਗਈ ਹੈ ਉਸ ਵਕਤ ਦੇ ਵਿੱਚ। ਔਰ ਖਾਸ ਕਰਕੇ ਉਹਨਾਂ ਨੇ ਜੋ ਸ਼ੌਕ ਹੁੰਦੇ ਹਨ, ਜੋ ਜਿਵੇਂ ਕਬੂਤਰ ਪਾਲਣ ਦਾ ਕਈਆਂ ਨੂੰ ਸ਼ੌਕ ਹੁੰਦਾ ਹੈ, ਤੇ ਕਬੂਤਰ ਬਾਜ਼ੀ ਕਰਦਿਆਂ ਹੋਇਆਂ ਉਹਨਾਂ ਦੀ ਕਿਹੋ ਜਿਹੀ ਸ਼ਬਦਾਵਲੀ ਹੁੰਦੀ ਸੀ, ਕਿਸ ਤਰ੍ਹਾਂ ਦੇ ਉਹਨਾਂ ਦੇ ਸ਼ੌਕ ਹੁੰਦੇ ਸਨ, ਕਿਸ ਤਰ੍ਹਾਂ ਦੀਆਂ ਜੋ ਰੁਚੀਆਂ ਹੁੰਦੀਆਂ ਨੇ ਤੇ ਕਿਸ ਤਰ੍ਹਾਂ ਇੱਕ ਦੂਜੇ ਦੇ ਜਦੋਂ ਮੁਕਾਬਲੇ ਹੁੰਦੇ ਹਨ ਕਬੂਤਰਾਂ ਦੇ, ਤੇ ਕਵੀ ਨੇ ਇੱਥੇ ਬੜੇ ਹਾਸੋਹੀਣੇ ਅੰਦਾਜ਼ ਦੇ ਵਿੱਚ ਦੱਸਿਆ ਹੈ ਕਿ ਕਬੂਤਰਾਂ ਦੇ ਮੁਕਾਬਲੇ ਤੋਂ ਮਨੁੱਖ ਦੇ ਹਿਰਦੇ ਦੇ ਵਿੱਚ ਕੋਈ ਬੀਰ ਰਸ ਨਹੀਂ ਪੈਦਾ ਹੁੰਦਾ। ਇਹ ਅਸਲ ਦੇ ਵਿੱਚ ਕਬੂਤਰਾਂ ਨੇ ਆਪਸ ਦੇ ਵਿੱਚ ਕੋਈ ਘੋਲ ਨਹੀਂ ਕਰਨਾ ਹੁੰਦਾ, ਇਹ ਇੱਕ ਉੱਚੀ ਉਡਾਰੀ ਹੁੰਦੀ ਹੈ ਕਿ ਜਿਸ ਦਾ ਵੀ ਕਬੂਤਰ ਜੋ ਹੈ ਅੰਬਰਾਂ ਦੇ ਵਿੱਚ ਸਭ ਤੋਂ ਉੱਚੀਆਂ ਉਡਾਰੀਆਂ ਲਾਉਂਦਾ ਹੈ, ਉਹ ਜਿਹੜਾ ਮਨੁੱਖ ਆਪਣੇ ਆਪ ਨੂੰ ਇੱਕ ਤਰ੍ਹਾਂ ਦੇ ਨਾਲ ਬਹੁਤ ਵੱਡਾ ਵਿਜੇਤਾ ਸਮਝਦਾ ਹੈ, ਫੁੱਲਿਆ ਨਹੀਂ ਸਮਾਉਂਦਾ। ਇਸ ਤਰ੍ਹਾਂ ਹਰਿੰਦਰ ਸਿੰਘ ਰੂਪ ਨੇ ਪਸ਼ੂ ਪੰਛੀਆਂ ਦੇ ਨਾਲ ਨਾਲ ਚਿੱਤਰਕਲਾ ਦੀ ਜੋ ਸਮਰੱਥਾ ਹੈ, ਚਿੱਤਰਕਲਾ ਦੇ ਰਾਹੀਂ ਉਸਨੇ ਪਸ਼ੂ ਪੰਛੀਆਂ ਦੀਆਂ ਤਸਵੀਰਾਂ ਵੀ ਉਲੀਕੀਆਂ ਹਨ। ਔਰ ਮੁੱਖ ਰੂਪ ਦੇ ਵਿੱਚ ਹਰਿੰਦਰ ਸਿੰਘ ਰੂਪ ਨੇ ਇਸ ਨਿਬੰਧ ਦੇ ਵਿੱਚ ਇਹ ਦਰਸਾਉਣ ਦਾ ਯਤਨ ਕੀਤਾ ਹੈ ਕਿ ਆਰਟ ਜਾਂ ਕਲਾ ਜੋ ਹੈ ਸਾਰੀ ਕੁਦਰਤ, ਸਾਰੀ ਕਾਇਨਾਤ, ਸਾਰੇ ਬ੍ਰਹਿਮੰਡ ਦੇ ਵਿੱਚ ਜੋ ਹੈ ਵਸੀ ਹੋਈ ਹੈ, ਰਚੀ ਹੋਈ ਹੈ। ਅਸਲ ਦੇ ਵਿੱਚ ਜੋ ਉਹ ਕਾਦਰ ਹੈ, ਉਹ ਸਭ ਤੋਂ ਵੱਡਾ ਚਿਤੇਰਾ ਹੈ, ਕਲਾਕਾਰ ਹੈ। ਜਿਵੇਂ ਮੋਰ ਦੇ ਖੰਭਾਂ ਦੇ ਵਿੱਚ ਜੋ ਰੰਗਾਂ ਦਾ ਸੁਹਜ ਹੈ ਜਾਂ ਤੋਤੇ ਦੇ ਗਲ ਦੇ ਵਿੱਚ ਜੋ ਲਾਲ ਰੰਗ ਦੀ ਗਾਨੀ ਹੈ, ਹਰਾ ਤੋਤਾ ਔਰ ਲਾਲ ਰੰਗ ਦੀ ਗਾਨੀ, ਇਸ ਤਰ੍ਹਾਂ ਹਰਿੰਦਰ ਸਿੰਘ ਰੂਪ ਦਾ ਜੋ ਇੱਕ ਸੰਦੇਸ਼ ਹੈ ਜਾਂ ਉਸਦਾ ਇੱਕ ਮਕਸਦ ਹੈ ਕਿ ਕਲਾ ਇਸ ਸਾਰੇ ਬ੍ਰਹਿਮੰਡ ਦੇ ਕਣ ਕਣ ਦੇ ਵਿੱਚ ਲੁਕੀ ਹੋਈ ਹੈ। ਇਸ ਤੋਂ ਪਤਾ ਚੱਲਦਾ ਹੈ ਕਿ ਉਹ ਕਾਦਰ ਜੋ ਹੈ ਉਹ ਵੀ ਬਹੁਤ ਵੱਡਾ ਕਲਾਕਾਰ ਹੈ, ਬੜਾ ਵੱਡਾ ਚਿਤੇਰਾ ਹੈ। ਜਿਸ ਤਰ੍ਹਾਂ ਜੋ ਹੈ ਬੱਦਲਾਂ ਦੇ ਵੰਨ ਸੁਵੰਨੇ ਰੰਗ, ਆਕਾਸ਼ ਦੇ ਵਿੱਚ ਜੋ ਇੰਦਰ ਧਨੁਸ਼ ਦੇ ਵਿੱਚ ਜੋ ਰੰਗਾਂ ਦਾ ਸੁਮੇਲ ਹੈ, ਇਹ ਵੀ ਉਸ ਕਾਦਰ ਦੀ ਕਲਾਕਾਰੀ ਨੂੰ ਹੀ ਦਰਸਾਉਂਦਾ ਹੈ। ਇਸ ਨਿਬੰਧ ਦੇ ਵਿੱਚ ਹਰਿੰਦਰ ਸਿੰਘ ਰੂਪ ਨੇ ਜੋ ਹੈ ਕਲਾਕਾਰ ਨੂੰ ਜੋ ਹੈ ਇੱਕ ਅਜਿਹਾ ਸ਼ਖਸ ਗਰਦਾਨਿਆ ਹੈ ਜੋ ਕਿ ਸੁੱਤੀ ਹੋਈ ਲੁਕਾਈ ਨੂੰ ਵੀ ਹਲੂਣਦਾ ਹੈ, ਮਨੁੱਖ ਦੇ ਅੰਦਰ ਜੋ ਹੈ ਜਿਊਣ ਦੀ ਇੱਕ ਚਿਣਗ ਪੈਦਾ ਕਰਦਾ ਹੈ, ਆਸ ਭਰਦਾ ਹੈ। ਕਿਸ ਰਾਹੀਂ? ਆਪਣੀ ਕਲਾ ਦੇ ਮਾਧਿਅਮ ਰਾਹੀਂ। ਹਾਲਾਂਕਿ ਕੋਈ ਵੀ ਕਲਾਕਾਰ ਜੋ ਹੈ ਉਹ ਆਪਣੀ ਕਲਾ ਜੋ ਹੈ ਉਸ ਦੇ ਰਾਹੀਂ ਮਨੁੱਖ ਦਾ ਮਨੋਰੰਜਨ ਕਰਨ ਦੇ ਨਾਲ ਨਾਲ ਮਨੁੱਖ ਨੂੰ ਜੋ ਹੈ ਬਹੁਤ ਵੱਡਾ ਇੱਕ ਸੰਦੇਸ਼ ਵੀ ਦਿੰਦਾ ਹੈ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਹੁਲਾਸ, ਖੁਸ਼ੀ ਅਤੇ ਖੇੜਾ ਵੀ ਭਰਦਾ ਹੈ। ਪਰ ਦੂਜੇ ਪਾਸੇ ਲੇਖਕ ਨੂੰ ਗਿਲਾ ਇਸ ਗੱਲ ਦਾ ਵੀ ਹੈ ਕਿ ਕਲਾ ਜੋ ਹੈ ਇੱਕ ਤਰ੍ਹਾਂ ਦੇ ਨਾਲ ਧਨੀਆਂ ਦੀ ਪ੍ਰੋਪਰਟੀ ਬਣ ਕੇ ਰਹਿ ਗਈ ਹੈ। ਕਲਾ ਅੱਜ ਜੋ ਹੈ ਉਹ ਜਿਸ ਤਰ੍ਹਾਂ ਦਾ ਕਲਾ ਦੇ ਵਿੱਚ ਜੋ ਇੱਕ ਭਾਵ ਪ੍ਰਗਟਾਉਣ ਦਾ ਹੁਨਰ ਕਲਾਕਾਰਾਂ ਦੇ ਵਿੱਚ ਹੋਣਾ ਚਾਹੀਦਾ ਸੀ, ਅੱਜ ਜੋ ਹੈ ਕਲਾ ਨੂੰ ਉਹਨਾਂ ਨੇ ਇੱਕ ਜੋ ਹੈ ਸ਼ੌਕ ਦੇ ਨਾਲੋਂ ਵੱਧ ਜੋ ਹੈ ਇੱਕ ਵਸਤੂ ਬਣਾ ਕੇ ਰੱਖ ਦਿੱਤਾ ਹੈ। ਕਿਉਂਕਿ ਕਲਾਕਾਰਾਂ ਨੇ ਕੋਈ ਯੁੱਗ ਅਜਿਹਾ ਵੀ ਸੀ ਕਿ ਜਦੋਂ ਇਸ ਦੇ ਵਿੱਚ ਮਜ਼ਦੂਰਾਂ ਨੂੰ ਜੋ ਸੀ ਬਿਲਕੁਲ ਹਾਸ਼ੀਏ 'ਤੇ ਰੱਖਿਆ ਹੋਇਆ ਸੀ, ਦਰਕਨਾਰ ਕੀਤਾ ਹੋਇਆ ਸੀ। ਪਰ ਕੁਝ ਕਲਾਕਾਰ ਅਜਿਹੇ ਵੀ ਹਨ ਜੋ ਆਪਣੀ ਚਿੱਤਰਕਾਰੀ ਦੇ ਰਾਹੀਂ ਜੋ ਹੈ ਮਜ਼ਦੂਰਾਂ ਨੂੰ ਉਹਨਾਂ ਨੇ ਜਾਂ ਮਜ਼ਦੂਰ ਵਰਗ ਨੂੰ ਜਾਂ ਮਿਹਨਤਕਸ਼ ਲੋਕਾਂ ਦੇ ਜੀਵਨ ਨੂੰ ਬਿਆਨ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਇੱਕ ਜੋ ਭਾਵ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਮੁੱਲੀ ਪ੍ਰਾਪਤੀ ਹੈ, ਜਿਸ ਸਦਕਾ ਅਜੋਕੇ ਦੌਰ ਦੀ ਜਿਹੜੀ ਕਲਾ ਹੈ, ਉਸ ਦੇ ਵਿੱਚ ਮਜ਼ਦੂਰ ਵਰਗ ਜੋ ਹੈ ਉਹ ਵੀ ਆਪਣੀ ਸ਼ਮੂਲੀਅਤ ਕਰ ਰਿਹਾ ਹੈ। ਇਸ ਦੇ ਨਾਲ ਨਾਲ ਹੀ ਲੇਖਕ ਨੇ ਇਹ ਵੀ ਦੱਸਣ ਦਾ ਯਤਨ ਕੀਤਾ ਹੈ ਕਿ ਇੱਕ ਕਲਾਕਾਰ ਜੋ ਹੈ ਰੰਗਾਂ ਦੇ ਵਿੱਚ ਜੋ ਹੈ ਮਨੁੱਖ ਨੂੰ ਰੰਗਾਂ ਦੇ ਵਿੱਚੋਂ ਜ਼ਿੰਦਗੀ ਲੱਭਣ ਦੀ ਜਾਂਚ ਸਿਖਾਉਂਦਾ ਹੈ, ਰੰਗਾਂ ਦੇ ਵਿੱਚ ਇਕਸੁਰਤਾ ਵੇਖਣ ਦੀ ਜਾਂਚ ਸਿਖਾਉਂਦਾ ਹੈ ਅਤੇ ਦੂਜੇ ਪਾਸੇ ਜੋ ਹੈ ਵਿਰੋਧੀ ਰੰਗਾਂ ਦੇ ਵਿੱਚੋਂ ਵੀ ਕਿਸ ਤਰ੍ਹਾਂ ਕਲਾ ਜੋ ਹੈ ਸਾਕਾਰ ਹੁੰਦੀ ਹੈ, ਇਹ ਵੀ ਹੁਨਰ ਜਿਹੜਾ ਹੈ ਇਹ ਵੀ ਕਲਾਕਾਰ ਹੀ ਸਿਖਾਉਂਦਾ ਹੈ ਮਨੁੱਖ ਨੂੰ। ਇਸ ਤਰ੍ਹਾਂ ਚਿੱਤਰਕਲਾ ਦੀ ਸਮਰੱਥਾ ਲੇਖ ਦੇ ਵਿੱਚੋਂ ਹਰਿੰਦਰ ਸਿੰਘ ਰੂਪ ਨੇ ਇਹ ਤੱਥ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਲਾ ਆਪਣੇ ਆਪ ਦੇ ਵਿੱਚ ਉਹ ਅਜਿਹੀ ਸੱਚੀ ਕਲਾ ਹੈ ਜੋ ਲੋਕ ਧਰਮੀ ਭੂਮਿਕਾ ਨਿਭਾਉਂਦੀ ਹੈ, ਜੋ ਲੋਕਾਂ ਦੇ ਹਿੱਤ ਵਿੱਚ ਹੈ, ਲੋਕਾਂ ਦੀ ਜ਼ਿੰਦਗੀ ਦੇ ਸੁਹਜ ਨੂੰ ਵੀ ਬਿਆਨਦੀ ਹੈ ਅਤੇ ਕੋਹਜ ਨੂੰ ਵੀ ਜਦੋਂ ਬਿਆਨਦੀ ਹੈ ਤਾਂ ਉਸ ਦੇ ਪ੍ਰਤੀ ਵੀ ਕਲਾਕਾਰ ਦਾ ਮਕਸਦ ਇਹੀ ਹੁੰਦਾ ਹੈ ਕਿ ਉਸ ਕੋਹਜ ਦੇ ਪ੍ਰਤੀ ਲੋਕਾਂ ਦੇ ਮਨਾਂ ਦੇ ਵਿੱਚ ਭਾਵ ਪੈਦਾ ਕਰਨਾ। ਔਰ ਪੁਰਾਣੇ ਚਿੱਤਰਕਾਰ ਜੋ ਸਨ, ਉਹ ਬਹੁਤ ਕੁਛ ਆਪਣੀ ਚਿੱਤਰਕਾਰੀ ਦੇ ਵਿੱਚ ਉਲੀਕਦੇ ਸਨ, ਪਰ ਅੱਜ ਦਾ ਜੋ ਆਧੁਨਿਕ ਚਿੱਤਰਕਾਰ ਹੈ, ਅਜਿਹਾ ਚਿੱਤਰਕਾਰ ਹੈ ਕਿ ਉਹ ਇੱਕ ਬਿੰਦੀ ਤੱਕ ਜਾਂ ਇੱਕ ਨੁਕਤਾ ਤੱਕ ਵੀ ਉਸ ਦੇ ਵਿੱਚ ਵਾਧੂ ਨਹੀਂ ਲੱਗਣ ਦਿੰਦਾ। ਕਈ ਵਾਰਾਂ ਜੋ ਹੈ ਸਪੋਜ਼ ਅਸੀਂ ਜਿਵੇਂ ਇਹ ਗੋਲ ਦਾਇਰੇ ਦੇ ਵਿੱਚ ਜੇਕਰ ਇੱਕ ਬਿੰਦੀ ਦਾ ਨਿਸ਼ਾਨ ਹੈ, ਤਾਂ ਇਹ ਵੀ ਆਪਣੇ ਆਪ ਦੇ ਵਿੱਚ ਕਲਾਕਾਰ ਦੀ ਇੱਕ ਕਲਾ ਨੂੰ ਹੀ ਦਰਸਾਉਂਦਾ ਹੈ। ਔਰ ਪਰ ਦੂਜੇ ਪਾਸੇ ਕਲਾਕਾਰ ਦੁਆਰਾ ਸਿਰਜੀ ਉਸ ਕਲਾਕ੍ਰਿਤੀ ਨੂੰ ਪਾਠਕ ਜਾਂ ਦਰਸ਼ਕ ਜੋ ਹੈ ਕਿਸ ਢੰਗ ਦੇ ਨਾਲ ਵੇਖਦਾ ਹੈ, ਕਿਸ ਢੰਗ ਦੇ ਨਾਲ ਵਾਚਦਾ ਹੈ, ਇਹ ਉਸਦੇ ਆਪਣੇ ਨਜ਼ਰੀਏ 'ਤੇ ਨਿਰਭਰ ਕਰਦਾ ਹੈ। ਕਿਉਂਕਿ ਜੇ ਭੁੱਖੇ ਨੂੰ ਬਾਤ ਪਾਵਾਂਗੇ ਤਾਂ ਉਸਨੂੰ ਤਾਂ ਇਹ ਗੋਲ ਦਾਇਰਾ ਇੱਕ ਰੋਟੀ ਅਤੇ ਉਸ ਦੇ ਵਿੱਚ ਇਹ ਬਿੰਦੀ ਜਿਹੜੀ ਹੈ ਇੱਕ ਗੰਢਾ ਹੀ ਨਜ਼ਰ ਆਏਗਾ, ਅਤੇ ਦੂਜੇ ਪਾਸੇ ਇੱਕ ਜੋ ਜਹੀਨ ਬੁੱਧੀ ਵਾਲਾ ਕਲਾਕਾਰ ਹੈ, ਉਸਨੂੰ ਇਹ ਸਮੁੱਚੇ ਬ੍ਰਹਿਮੰਡ ਦੇ ਵਿੱਚ ਜੋ ਹੈ ਇੱਕ ਮਨੁੱਖ ਦੀ ਹੋਂਦ ਜਿਹੜੀ ਹੈ ਇੱਕ ਬਿੰਦੂ ਦੇ ਸਮਾਨ ਵੀ ਨਜ਼ਰ ਆਏਗੀ। ਸੋ ਇਹ ਮਨੁੱਖ ਦੀ ਆਪਣੀ ਸੋਚ 'ਤੇ ਨਿਰਭਰ ਕਰਦਾ ਹੈ ਕਿ ਉਸਨੇ ਕਲਾ ਨੂੰ ਕਿਸ ਨਜ਼ਰੀਏ ਦੇ ਨਾਲ, ਕਿਸ ਦ੍ਰਿਸ਼ਟੀ ਦੇ ਨਾਲ ਵੇਖਣਾ ਹੈ। ਪਰ ਇਹ ਗੱਲ 16 ਆਨੇ ਸੱਚ ਹੈ ਕਿ ਕਲਾਕਾਰ ਦੀ ਕਲਾਕ੍ਰਿਤੀ ਦੇ ਵਿੱਚ ਜੋ ਹੁਨਰ ਹੈ ਜਾਂ ਸੁੰਦਰਤਾ ਹੈ, ਉਹ ਲੁਕੀ ਹੁੰਦੀ ਹੈ ਔਰ ਉਸ ਲੁਕੀ ਹੋਈ ਸੁੰਦਰਤਾ ਨੂੰ ਪਛਾਣਨ ਵਾਲੀ ਅੱਖ ਜਿਹੜੀ ਹੈ ਉਹ ਪਾਠਕ ਦੇ ਕੋਲ, ਉਹ ਜੋ ਹੈ ਦਰਸ਼ਕ ਦੇ ਕੋਲ ਹੋਣੀ ਬੇਹੱਦ ਜ਼ਰੂਰੀ ਹੈ। ਇਸ ਦੇ ਨਾਲ ਹੀ ਹਰਿੰਦਰ ਸਿੰਘ ਰੂਪ ਨੇ ਇਸ ਲੇਖ ਦੇ ਵਿੱਚ ਜੋ ਚਿੱਤਰਕਾਰੀ ਦਾ ਪਿਛੋਕੜ ਕੀ ਸੀ ਔਰ ਵਰਤਮਾਨ ਅਤੇ ਇਸ ਦੇ ਭਵਿੱਖ ਬਾਰੇ ਵੀ ਚਰਚਾ ਕੀਤੀ ਹੈ ਔਰ ਬੜੇ ਹੀ ਰੋਚਕ ਢੰਗ ਦੇ ਨਾਲ ਆਪਣੀ ਇਸ ਸਾਰੀ ਜੋ ਵਾਰਤਾ ਹੈ ਚਿੱਤਰਕਲਾ ਦੇ ਸੰਬੰਧੀ, ਉਸ ਨੂੰ ਚਿੱਤਰਿਆ ਹੈ। ਸਿਰਲੇਖ ਪੱਖੋਂ ਵੀ ਇਹ ਨਿਬੰਧ ਜੋ ਹੈ ਇੱਕ ਰੋਚਕ ਨਿਬੰਧ ਹੈ ਔਰ ਬਿਲਕੁਲ ਢੁਕਵਾਂ ਹੈ, ਫੱਬਵਾਂ ਹੈ, ਕਿਉਂਕਿ ਸਾਰੀ ਗੱਲਬਾਤ ਜੋ ਹੈ ਚਿੱਤਰਕਲਾ ਦੀ ਸਮਰੱਥਾ ਦੇ ਆਲੇ ਦੁਆਲੇ ਹੀ ਘੁੰਮਦੀ ਹੈ। ਜਿੱਥੋਂ ਤੱਕ ਸ਼ੈਲੀ ਅਤੇ ਸ਼ਬਦਾਵਲੀ ਦਾ ਸਵਾਲ ਹੈ, ਹਰਿੰਦਰ ਸਿੰਘ ਰੂਪ ਨੇ ਜੋ ਹੈ ਇਸ ਲੇਖ ਦੇ ਵਿੱਚ ਬੜੀ ਸਹਿਜ ਅਤੇ ਸਰਲ ਸ਼ੈਲੀ ਦਾ ਸ਼ਬਦ ਭੰਡਾਰ ਦੀ ਵਰਤੋਂ ਕੀਤੀ ਹੈ, ਕਿਉਂਕਿ ਉਹ ਸ਼ਬਦਾਂ ਦਾ ਜਾਦੂਗਰ ਹੈ। ਉਸ ਦੀ ਸ਼ੈਲੀ ਬਿਲਕੁਲ ਨਿਵੇਕਲੀ ਹੈ, ਬੜੀ ਸਰਲ ਹੈ ਔਰ ਸਹਿਜ ਢੰਗ ਦੇ ਨਾਲ ਉਹ ਪਾਠਕਾਂ ਨੂੰ ਆਪਣਾ ਜੋ ਮਕਸਦ ਦਰਸਾਉਣ ਤੱਕ ਸਫਲ ਰਿਹਾ ਹੈ। ਜਿੱਥੋਂ ਤੱਕ ਇਸ ਦੇ ਵਿੱਚ ਜੋ ਸ਼ਬਦ ਚੋਣ ਦਾ ਸੰਬੰਧ ਹੈ, ਲੇਖਕ ਨੇ ਵਿਸ਼ੇ ਦੇ ਅਨੁਸਾਰ ਜੋ ਹੈ ਵੱਖ-ਵੱਖ ਭਾਸ਼ਾਵਾਂ ਦੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਕਿਉਂਕਿ ਲੇਖਕ ਨੂੰ ਪੰਜਾਬੀ, ਹਿੰਦੀ, ਸੰਸਕ੍ਰਿਤ, ਉਰਦੂ, ਫਾਰਸੀ, ਅੰਗਰੇਜ਼ੀ ਸਭ ਭਾਸ਼ਾਵਾਂ ਦਾ ਗਿਆਨ ਹੈ। ਸੋ ਆਪਣੇ ਇਸ ਨਿਬੰਧ ਨੂੰ ਜੋ ਹੈ ਬਹੁਤ ਰੋਚਕ ਬਣਾਉਣ ਦੇ ਲਈ ਉਸਨੇ ਵੱਖ-ਵੱਖ ਹਵਾਲੇ ਅਤੇ ਤੁਕਾਂ ਦੀ ਵੀ ਵਰਤੋਂ ਕੀਤੀ ਹੈ। ਭਾਵਾਂ ਅਤੇ ਵਿਚਾਰਾਂ ਦੇ ਸਦਕਾ ਜੋ ਹੈ ਪ੍ਰਭਾਵ ਦੀ ਏਕਤਾ ਵੀ ਨਿਰੰਤਰ ਬਣੀ ਹੋਈ ਹੈ ਅਤੇ ਵਾਕ ਬਣਤਰ ਅਤੇ ਪੈਰਾ ਬਣਤਰ ਜੋ ਹੈ, ਇਸ ਪੱਖੋਂ ਵੀ ਅਸੀਂ ਇਸ ਰਚਨਾ ਨੂੰ ਇੱਕ ਸੁਚੱਜੀ ਰਚਨਾ ਦਾ ਦਰਜਾ ਦੇ ਸਕਦੇ ਹਾਂ। ਸੋ ਸਮੁੱਚੇ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਚਿੱਤਰਕਲਾ ਦੀ ਸਮਰੱਥਾ ਹਰਿੰਦਰ ਸਿੰਘ ਰੂਪ ਦਾ ਇੱਕ ਅਜਿਹਾ ਲੇਖ ਹੈ ਜਿਸ ਦੇ ਵਿੱਚ ਉਸਨੇ ਕਲਾ ਦੇ ਦੋ ਪੱਖ ਜੋ ਹਨ ਉਹਨਾਂ ਨੂੰ ਬਿਆਨ ਕੀਤਾ ਹੈ, ਕਲਾ ਦਾ ਸਿਧਾਂਤਿਕ ਪੱਖ ਵੀ ਅਤੇ ਰਵਾਇਤੀ ਪੱਖ ਵੀ। ਸਿਧਾਂਤਿਕ ਪੱਖ ਦੇ ਵਿੱਚ ਉਸਨੇ ਆਪਣੇ ਬੌਧਿਕ ਅੰਦਾਜ਼ ਦੇ ਵਿੱਚ ਵਿਚਾਰ ਪ੍ਰਗਟਾਏ ਹਨ ਅਤੇ ਰਵਾਇਤੀ ਦੇ ਵਿੱਚ ਉਸਨੇ ਪੁਰਾਤਨ ਜਾਂ ਪਰੰਪਰਾਵਾਦੀ ਕਲਾ ਦਾ ਵੀ ਜੋ ਹੈ ਜ਼ਿਕਰ ਕੀਤਾ ਹੈ। ਸੋ ਸਮੁੱਚੇ ਰੂਪ ਦੇ ਵਿੱਚ ਚਿੱਤਰਕਲਾ ਦੀ ਸਮਰੱਥਾ ਹਰਿੰਦਰ ਸਿੰਘ ਰੂਪ ਦੁਆਰਾ ਸਿਰਜਿਤ ਇੱਕ ਅਜਿਹਾ ਨਿਬੰਧ ਹੈ ਜੋ ਇੱਕ ਬੇਹੱਦ ਗੁਣਾ ਭਰਪੂਰ ਅਤੇ ਸਾਰਥਕ ਰਚਨਾ ਹੈ। ਉਮੀਦ ਹੈ ਕਿ ਇਸ ਲੇਖ ਬਾਰੇ ਵਿਦਿਆਰਥੀਆਂ ਨੂੰ ਪੂਰੀ ਤਰ੍ਹਾਂ ਸਪਸ਼ਟ ਹੋ ਗਿਆ ਹੋਵੇਗਾ। ਇਹ ਚੈਨਲ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਔਰ ਨਾਲ ਦੀ ਨਾਲ ਜੋ ਨਵੇਂ ਜੁੜੇ ਵਿਦਿਆਰਥੀ ਨੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਅੱਗੇ ਸ਼ੇਅਰ ਵੀ ਕਰਦੇ ਰਹਿਣ, ਤਾਂ ਜੋ ਹੋਰ ਵਿਦਿਆਰਥੀ ਵੀ ਇਸ ਚੈਨਲ ਦੇ ਨਾਲ ਜੁੜ ਕੇ ਚੈਨਲ ਦੁਆਰਾ ਪਾਈਆਂ ਜਾ ਰਹੀਆਂ ਵੀਡੀਓਜ਼ ਦੇ ਦੁਆਰਾ ਇਮਤਿਹਾਨੀ ਨਜ਼ਰੀਏ ਤੋਂ ਉਹਨਾਂ ਦੇ ਸਾਰੇ ਜਿਹੜੇ ਮਨ ਦੇ ਵਿੱਚ ਸ਼ੰਕੇ ਨੇ, ਉਹਨਾਂ ਦੀ ਨਿਵਰਤੀ ਹੋ ਸਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਇਜਾਜ਼ਤ, ਧੰਨਵਾਦ।